ਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕ੍ਰਿਸਮਸ ਦੀਆਂ। ਮੈਂ ਪ੍ਰਭੂ ਪਰਮੇਸ਼ਰ ਈਸਾ ਮਸੀਹ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਪਰਿਵਾਰ ਆਪਣੇ ਆਪਣੇ ਘਰਾਂ ਦੇ ਵਿੱਚ ਖੁਸ਼ ਰਹੋ। ਤੁਹਾਨੂੰ ਈਸਾ ਮਸੀਹ ਪ੍ਰਭੂ ਯਿਸੂ ਸਾਰੀਆਂ ਖੁਸ਼ੀਆਂ ਦੇਵੇ, ਤੁਹਾਡੇ ਘਰਾਂ ਦੇ ਵਿੱਚ ਸਾਰੀਆਂ ਖੁਸ਼ੀਆਂ ਹੋਣ। ਮੈਂ ਆਪਣੇ ਪਰਿਵਾਰ ਦੀ ਤਰ੍ਹਾਂ ਇਹ ਤੁਹਾਡੇ ਸਾਰੀ ਸੰਗਤ ਦੇ ਦਰਸ਼ਨ ਕਰ ਰਿਹਾ। ਤੁਸੀਂ ਮੇਰਾ ਸਾਰਾ ਪਰਿਵਾਰ ਆ ਤੇ ਆਪਾਂ ਕੋਈ ਬੁਲਾਰੇ ਨਹੀਂ ਹੈਗੇ। ਤੇ ਮੈਂ ਤਾਂ ਮਤਲਬ ਭਾਈ ਸਾਹਿਬ ਭਾਈ ਕੁਲਵਿੰਦਰ ਜੀ, ਜਿੰਨੀ ਵੀ ਸਾਰੀ ਕਮੇਟੀ ਆ, ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਥੇ ਜੰਗਲ 'ਚ ਮੰਗਲ ਲਾਤਾ। ਮੈਨੂੰ ਬਾਹਰ ਗਏ ਨੂੰ ਬਹੁਤ ਸਮਾਂ ਹੋ ਗਿਆ ਕਿ ਮੈਂ ਪਹਿਲੀ ਵਾਰੀ ਇੱਥੇ ਦਰਸ਼ਨ ਕੀਤੇ ਤੁਹਾਡੀ ਸਾਰੀਆਂ ਸੰਗਤਾਂ ਦੇ। ਤੇ ਇਹਨਾਂ ਵੀਰਾਂ ਦਾ ਜੋ ਵੀ ਭਾਈ ਸਾਹਿਬ ਕੁਲਵਿੰਦਰ ਜੀ, ਭਾਈ ਸਾਹਿਬ ਦਰਸ਼ਨ ਜੀ, ਸਾਡੇ ਭਾਈ ਸਾਹਿਬ ਜੀ, ਪਾਸਟਰ ਸਾਹਿਬਾਨ, ਜੋ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਉਸ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੋੜਦੇ ਆ, ਬਹੁਤ ਧੰਨਵਾਦੀ ਆ ਇਹਨਾਂ ਵੀਰਾਂ ਦੇ ਔਰ ਸਾਰੀ ਸੰਗਤ ਦੇ ਬਹੁਤ ਧੰਨਵਾਦ। ਤੇ ਮੈਨੂੰ ਵੀ ਖੁਸ਼ੀ ਹੋਈ ਆ ਸਾਰੀ ਸੰਗਤਾਂ ਦੇ ਦਰਸ਼ਨ ਕਰਕੇ। ਦੁਬਾਰਾ ਫੇਰ ਮੈਂ ਸਾਰੀ ਸੰਗਤ ਨੂੰ ਕ੍ਰਿਸਮਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਸਾਰੇ ਸੰਸਾਰ ਦੇ ਵਿੱਚ ਮੈਂ ਪ੍ਰਭੂ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਸਾਰੇ ਸੰਸਾਰ ਵਿੱਚ ਸ਼ਾਂਤੀ ਆਵੇ। ਅੱਜ ਦਾ ਦਿਨ ਸਾਰੀ ਸੰਸਾਰ ਲਈ ਖੁਸ਼ੀਆਂ ਭਰਿਆ ਆ, ਇਸੇ ਤਰ੍ਹਾਂ ਸਾਰੇ ਸੰਸਾਰ ਖੁਸ਼ੀਆਂ ਮਨਾਵੇ। ਬਹੁਤ ਧੰਨਵਾਦ ਸਾਰੀ ਸੰਗਤ ਦਾ। ਜੈ ਮਸੀਹ ਦੀ। ਬਹੁਤ ਧੰਨਵਾਦ। Thank you ਬਹੁਤ ਬਹੁਤ। ਹਾਲੇਲੂਇਆ।